ਮੈਂ ਸਵਿੰਦਰ ਸਿੰਘ ਵਡਾਲਾ, ਸਾਬਕਾ ਸਰਪੰਚ, ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ ਆ ਜੀ। ਸਾਡੇ ਕੋਲ ਲਾਗੇ ਲਾਗੇ ਪਿੰਡਾਂ ਦੇ ਮਸਲੇ ਆਉਂਦੇ ਰਹਿੰਦੇ ਆ। ਸਾਡੇ ਪਿੰਡ ਦੇ ਕੁਝ ਦੋ ਚਾਰ ਮਸਲੇ ਆ, ਮੰਨ ਲਓ ਜਿਹੜੀਆਂ ਪੰਚਾਇਤੀ ਜਗ੍ਹਾ ਤੇ ਜਿਹੜੀਆਂ ਸ- ਸਰਕਾਰੀ ਜਗ੍ਹਾ ਲੋਕਾਂ ਨੇ ਮੱਲੀਆਂ ਨੇ, ਉਹਨਾਂ ਦੇ ਕੇਸ ਕੂਸ ਪਾ ਕੇ ਅਸੀਂ ਸਰਕਾਰ ਦੇ ਹਵਾਲੇ ਕਰਨਾ ਚਾਹੁੰਦੇ ਆ। ਤੇ ਉਹਨਾਂ ਦੇ ਸਬੰਧ ਵਿੱਚ ਮੈਨੂੰ ਬਾਹਰਲੇ ਨੰਬਰ ਤੋਂ ਧਮਕੀਆਂ ਆ ਰਹੀਆਂ ਨੇ ਵੀ ਤੈਨੂੰ, ਉਹਨਾਂ ਨੇ ਕਿਹਾ ਵੀ ਆ ਜਿਹੜੇ ਕੇਸ ਕੂਸ ਆ ਤੂੰ ਆਪਣੇ ਛੱਡ ਦੇ, ਜਿਹੜੇ ਤੂੰ ਆੜੇ ਕੰਮ ਕਰਦਾ ਫਿਰਦਾ ਇਹ ਛੱਡ ਦੇ, ਨਹੀਂ ਤੇ ਤੈਨੂੰ ਅਸੀਂ ਅੱਠਾਂ ਦਿਨਾਂ ਦੇ ਵਿੱਚ ਵਿੱਚ ਮਾਰ ਦੇਵਾਂਗੇ।
ਕੀ ਕਿਹਾ ਉਹਨਾਂ ਨੇ, ਕਾਹਦੀ ਗੱਲੋਂ? ਕੌਣ ਸੀ ਉਹ, ਕਾਹਦੀ ਗੱਲੋਂ?
ਕੌਣ ਸੀਗਾ, ਕੀ ਗੱਲਬਾਤ ਦੱਸੀ ਉਹਨੇ?
ਉਹ ਆਪਣੇ ਆਪ ਨੂੰ ਗੰਡੀਵਿੰਡ, ਗੁਰਸੇਵਕ ਸਿੰਘ ਗੰਡੀਵਿੰਡ ਦੱਸਦਾ ਸੀ। ਮੇਰੇ ਕੋਲ ਉਹਦੀਆਂ ਆਪਣੀਆਂ ਫੋਨ ਰਿਕਾਰਡਿੰਗਾਂ ਵੀ ਹੈਗੀਆਂ ਨੇ। ਮੰਨ ਲਓ ਉਹਦੀ ਮੈਂ WhatsApp ਕਾਲ ਆਉਂਦੀ ਆ, WhatsApp ਤੇ ਮੈਂ ਉਹਦੀ ਦੂਸਰੇ ਫੋਨ ਤੋਂ ਕਾਲ ਰਿਕਾਰਡਿੰਗ ਕੀਤੀ। ਮੈਂ ਐਸਐਸਪੀ ਸਾਹਿਬ ਨੂੰ ਵੀ, ਆਪਣੇ ਐਸਪੀਡੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ ਸਾਰੀਆਂ ਮੈਂ ਦੇ ਚੁੱਕਾ ਉਹਨਾਂ ਨੂੰ।
ਪਹਿਲੀ ਵਾਰੀ ਕਾਲ ਆਈ ਕਿ ਪਹਿਲਾਂ ਵੀ ਕਈ ਵਾਰ ਕਾਲ ਆਈ ਹੈ?
ਨਹੀਂ ਨਹੀਂ, ਪਹਿਲੀ ਵਾਰੀ ਕਾਲ ਆਈ, ਬਾਰਾਂ ਤਰੀਕ ਨੂੰ ਮੈਨੂੰ ਪਹਿਲੀ ਕਾਲ ਆਈ ਹੈ ਜੀ। ਬਾਰਾਂ ਤਰੀਕ ਨੂੰ ਤਿੰਨ ਵੱਜ ਕੇ ਬੱਤੀ ਮਿੰਟ ਤੇ ਮੈਨੂੰ ਕਾਲ ਆਈ ਹੈ ਜੀ।
ਖਤਰਾ ਵਾ ਜੀ?
ਖਤਰਾ ਤਾਂ ਹੈ ਹੀ ਆ, ਤੁਹਾਨੂੰ ਪਤਾ ਹੀ ਹੈ ਜੀ ਅੱਜ ਕੱਲ੍ਹ ਜੋ ਹੋ ਰਿਹਾ, ਜਿਹੜਾ ਆਪਣਾ ਕੰਮ ਚੱਲਣ ਡਿਆ ਜੀ, ਕਿੱਥੇ ਮਰਜ਼ੀ ਬੱਚੇ ਬੱਚੇ ਹਥਿਆਰ ਲਈ ਫਿਰਨ ਡਏ ਨੇ, ਕਿ ਮੰਨ ਲਓ ਵੀ ਕਿਹਨੂੰ ਮਰਜ਼ੀ ਗੋਲੀ ਮਾਰ ਦਿੰਦੇ ਨੇ। ਤੁਹਾਡੇ ਸਾਹਮਣੇ ਕਿੰਨੇ ਅਣਸੁਖਾਵੀਂ ਘਟਨਾ ਹੋ ਚੁੱਕੀਆਂ ਨੇ।
ਤੇ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ ਫਿਰ?
ਪੁਲਿਸ ਪ੍ਰਸ਼ਾਸਨ ਤੇ ਚਲੋ ਕਹਿ ਰਿਹਾ ਵੀ ਅਸੀਂ ਤੁਹਾਡੀ ਮਦਦ ਕਰਦੇ ਹਾਂ, ਸਾਨੂੰ ਦੱਸੋ ਤੁਸੀਂ ਜੋ ਵੀ ਤੁਹਾਡੇ ਨਾਲ, ਮੰਨ ਲਓ ਵੀ ਉਹਨਾਂ ਨੇ ਇੱਕ ਆਪਣੀ ਰਪਟ ਲਿਖੀ ਹੋਈ ਆ, ਬਾਕੀ ਉਹਨਾਂ ਨੇ ਦੂਜਾ ਮਾਰਾ ਪੇਜ ਥੱਲੇ ਕੋਈ ਵੀ ਸਾਨੂੰ।
ਨਸ਼ੇ ਨੂੰ ਲੈ ਕੇ ਵੀ ਤੁਸੀਂ ਆਵਾਜ਼ ਚੁੱਕਦੇ ਹੋ, ਜਿਹਦਾ ਕਰਕੇ ਸਾਰਾ ਕੁਝ ਹੋ ਰਿਹਾ ਜੀ।
ਬੜੇ ਦਿਨ ਹੋ ਗਏ।
ਬਿਲਕੁਲ ਜੀ, ਅਸੀਂ ਨਸ਼ੇ ਦੇ ਖਿਲਾਫ, ਤੁਹਾਨੂੰ ਵੀ ਪਤਾ ਪਿਛਲੇ ਸਾਲ ਦੇ ਵਿੱਚ ਅਸੀਂ ਡੀਐਸਪੀ ਅਟਾਰੀ ਦੇ ਲੋਪੋਕੇ ਵਿੱਚ ਤਿੰਨ ਮਹੀਨੇ ਲਗਾਤਾਰ ਨਸ਼ੇ ਦੇ ਖਿਲਾਫ ਧਰਨਾ ਲਾਇਆ ਸੀ। ਨਸ਼ਾ ਵੀ ਤੁਹਾਡੇ ਸਾਡੇ ਪਿੰਡਾਂ ਦੇ ਵਿੱਚ ਲਾਗੇ ਲਾਗੇ ਆ, ਢਿੰਗਰਾ ਕਲੋਨੀਆਂ, ਵਡਾਲਾ, ਭਿੱਟੇ ਵਾਢਿਆ, ਜਿੰਨੇ ਵੀ ਪਿੰਡ ਸ਼ਰੇਆਮ ਨਸ਼ਾ ਵੇਚ ਰਿਹਾ, ਪਰ ਪੁਲਿਸ ਖਿਲਾਫ ਅਸੀਂ ਧਰਨਾ ਵੀ ਲਾ ਚੁੱਕੇ ਇਸ ਕੰਮ ਦੇ ਵਿੱਚ।
ਕੀ ਪੁਲਿਸ ਨੇ ਕਿੱਥੋਂ ਤੱਕ ਪਹੁੰਚੀ ਇਨਵੈਸਟੀਗੇਸ਼ਨ ਜਾਂ ਕਾਰਵਾਈ?
ਬਾਜੀ ਤਸੱਲੀਆਂ ਜਾਈ ਜਾਂਦੀ ਪੁਲਿਸ, ਜੇ ਅੱਜ ਕਰ ਦਿੱਤੇ ਜੀ ਅਸੀਂ ਨੰਬਰ ਟਰੇਸ ਤੇ ਲਾਇਆ ਜੀ, ਫਲਾਣਾ ਨੰਬਰ ਅੱਜ ਵੀ ਚੱਲਣ ਡਿਆ ਜੀ। ਮੈਂ ਉਹਦਾ ਨੰਬਰ ਸੇਵ ਕੀਤਾ, ਉਹ ਸਟੇਟਸ ਵੀ ਉਹ ਲਾਉਂਦਾ ਆ, ਧਮਕੀਆਂ ਭਰੇ ਸਟੇਟਸ ਲਾਉਂਦਾ, ਹਥਿਆਰਾਂ ਦੀਆਂ ਫੋਟੋਆਂ ਪਾ ਕੇ ਸਟੇਟਸ ਲਾਉਂਦਾ ਆ। ਤੇ ਚਾਰ ਕਾਲਾਂ ਮੈਨੂੰ ਆ ਚੁੱਕੀਆਂ ਨੇ ਜਿਹੜੀਆਂ ਮੈਂ ਰਿਸੀਵ ਕੀਤੀਆਂ, ਬਾਕੀ ਕਾਲਾਂ ਮੈਨੂੰ ਚਾਰ ਪੰਜ ਉਤਰਾ ਵੀ ਆਈਆਂ, ਮੈਂ ਨਹੀਂ ਰਿਸੀਵ ਕਰਦਾ।
ਤੁਹਾਨੂੰ ਕਿਤੇ ਸ਼ੱਕ ਲੱਗਦਾ ਕੋਈ ਇਲਾਕੇ ਦਾ ਹੋ ਸਕਦਾ ਬਹੁਤ ਵਾਰ, ਕਿਹੜਾ ਬੰਦਾ ਤੁਹਾਨੂੰ ਕੋਲ ਕਰਾ ਰਿਹਾ ਸੀ?
ਵੇਖੋ ਜੀ, ਅਸੀਂ ਕਿਸੇ ਦਾ ਕੀ ਨਾਂ ਲੈਣਾ, ਤੁਹਾਨੂੰ ਪਤਾ ਹੀ ਆ ਵੀ ਆਮ ਲੋਕੀ ਸਾਡੇ ਕੋਲ ਪਿੰਡਾਂ ਦੇ ਆਉਣ ਡਏ ਨੇ, ਜਿਹੜੇ ਨਸ਼ਾ ਵੇਚਣ ਡਏ ਨੇ, ਆਮ ਇਹਨਾਂ ਦੇ ਸਬੰਧ ਨੇ। ਕੌਣ ਕੌਣ ਹੋ ਸਕਦਾ ਅਸੀਂ ਕਹਿ ਨਹੀਂ ਸਕਦੇ। ਸਿਰਫ ਹੁਣ ਆਪਣਾ ਨਾਮ ਗੰਡੀਵਿੰਡ ਦੱਸਦਾ, ਗੁਰਸੇਵਕ ਸਿੰਘ ਗੰਡੀਵਿੰਡ ਦੱਸਦਾ ਵੀ ਮੈਂ ਲੰਡੇ ਗਰੁੱਪ ਦਾ ਬੰਦਾ ਆ ਤੇ ਮੈਂ ਤੈਨੂੰ ਇੰਜ ਕਰ ਦੂੰਗਾ, ਉਂਝ ਕਰ ਦੂੰਗਾ ਅੱਠਾਂ ਦਿਨਾਂ ਦੇ ਵਿੱਚ ਵਿੱਚ। ਪਰ ਅਸੀਂ ਇਹ ਚਾਹੁੰਦੇ ਆ ਵੀ ਜਿਹੜੀ ਇਹੋ ਜਿਹੀਆਂ ਕੇਸ ਅਸੀਂ ਜਿਹੜੇ ਕੀਤੇ ਆ, ਅਸੀਂ ਸੱਚੇ ਕੀਤੇ ਆ, ਅਸੀਂ ਕਿਸੇ ਦਾ ਨਾਂ ਤੇ ਨਹੀਂ ਲੈਂਦੇ, ਪਰ ਇਹ ਜਿਹੜੇ ਬੰਦੇ ਕਰਾ ਵੀ ਰਹੇ ਆ, ਉਹਨਾਂ ਨੂੰ ਵੀ ਸ਼ਰਮ ਚਾਹੀਦੀ ਵੀ ਇਹੋ ਜਿਹਾ ਕੰਮ ਨਹੀਂ ਕਰਨਾ।
ਤੁਹਾਨੂੰ ਕੁਝ ਨਾਂ ਲੈ ਕੇ ਵੀ ਧਮਕੀਆਂ ਦਿੱਤੀਆਂ ਗਈ ਸੀ, ਪੁਰਾਣੇ ਬੰਦੇ ਦਾ ਕੇਸ ਜਿਹੜਾ ਉਹ ਕੋਈ ਇੱਦਾਂ ਦੀ ਗੱਲ ਕਰ ਰਹੇ ਸੀ?
ਹਾਂਜੀ, ਉਹ ਨਿਸ਼ਾਨ ਸਿੰਘ ਹੈ ਜੀ ਕੋਈ, ਉਹ ਬਾਹਰ ਰਹਿੰਦਾ ਮੁੰਡਾ, ਉਹਦਾ ਉਹ ਆਪਣੇ ਪਰਿਵਾਰ ਦੇ ਨਾਲ ਧੱਕਾ ਕਰ ਰਿਹਾ। ਅਸੀਂ ਉਹਦੇ ਖਿਲਾਫ ਅਸੀਂ ਖਲੋਤੇ ਹਾਂ, ਉਹਦੇ ਨਾਲ ਪਰਿਵਾਰ ਦੇ ਨਾਲ ਖਲੋਤੇ ਵੀ ਤੂੰ ਧੱਕਾ ਨਾ ਕਰ। ਉਹ ਮੁੰਡਾ ਬਾਹਰ ਰਹਿੰਦਾ, ਦੋਹਾ ਕਤਰ ਸ਼ਾਇਦ ਕੁਵੈਤ ਇੱਥੇ ਰਹਿੰਦਾ, ਪਤਾ ਨਹੀਂ ਕਿੱਥੇ ਰਹਿੰਦਾ, ਉਹ ਉਹਦਾ ਨਾਂ ਲੈਂਦਾ ਵਿੱਚ ਨਾਲ।
ਰੂਮ ਤੇ ਇਤਲਾਹ ਮਿਲੀ ਸੀਗੀ ਕਿ ਸਵੇਰੇ ਜੁਝਾਰ ਸਿੰਘ ਐਵਨਿਊ ਗਲੀ ਨੰਬਰ ਇੱਕ ਦੇ ਵਿੱਚ ਜਿਹੜਾ ਹਾਊਸ ਨੰਬਰ ਛੱਬੀ ਦੇ ਬਾਹਰ ਕੋਈ ਫਾਇਰਿੰਗ ਇਨਸੀਡੈਂਟ ਹੋਇਆ, ਜੋ ਇਹਨਾਂ ਨੂੰ ਰਾਤ ਨਹੀਂ ਪਤਾ ਲੱਗਿਆ। ਮਾਤਾ ਜੀ ਇਕੱਲੇ ਘਰ ਦੇ ਵਿੱਚ ਸੀਗੇ। ਮੌਜੂਦ ਸਵੇਰੇ ਮੌਕੇ ਤੇ ਪਹੁੰਚੇ ਆ ਤੇ ਆਸ-ਪਾਸ ਦੇ ਜਿਹੜੇ ਆ ਟੈਕਨੀਕਲ ਐਵੀਡੈਂਸ ਤੇ ਜਿਹੜੀ ਆ ਹਿਊਮਨ ਇੰਟੈਲੀਜੈਂਸ ਤੋਂ ਜਿਹੜਾ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ
ਤੇ ਮੈਡਮ, ਕੈਮਰੇ ਦੇ ਵਿੱਚ ਕੀ ਦਿਖਾਈ ਦਿੱਤਾ ਜੀ?
ਆ। ਅ, ਮੌਕੇ ਤੇ ਜਿਹੜੀ ਹੈਗੀ ਹੈ ਕੋਈ ਸੀਸੀਟੀਵੀ ਫੁਟੇਜ ਜਿਹੜੀ ਅਵੇਲੇਬਲ ਨਹੀਂ ਹੈਗੀ, ਬਟ ਆਸ-ਪਾਸ ਦੇ ਸੀਸੀਟੀਵੀ ਚੈੱਕ ਕਰ ਰਹੇ ਹਾਂ ਤੇ ਜੋ ਵੀ ਸਾਹਮਣੇ ਆਏਗਾ ਤੁਹਾਨੂੰ ਜਿਹੜਾ ਦੁਬਾਰਾ ਬਰੀਫ ਕੀਤਾ ਜਾਏਗਾ।
ਕਿੰਨੇ ਨੌਜਵਾਨਾਂ ਦੇ ਵੱਲੋਂ ਆ ਕੇ ਗੋਲੀਆਂ ਚਲਾਈਆਂ ਗਈਆਂ ਜੀ?
ਕਿੰਨੇ
ਫਿਲਹਾਲ ਉਹ ਦੱਸਿਆ ਨਾ ਜੀ, ਮੌਕੇ ਦੀ ਕੋਈ ਸੀਸੀਟੀਵੀ ਐਸਾ ਸਾਹਮਣੇ ਆਈ ਨਹੀਂ ਹੈ। ਜੋ ਵੀ ਜਿਹੜੇ ਹਾਲਾਤ ਸਾਹਮਣੇ ਆਉਣਗੇ, ਤੁਹਾਨੂੰ ਦੁਬਾਰਾ ਜਿਹੜਾ ਬਰੀਫ ਕੀਤਾ।
ਮੈਡਮ, ਕ- ਕਿੰਨੇ ਰਾਉਂਡ ਫਾਇਰ ਕੀਤੇ ਗਏ? ਕਿਉਂਕਿ ਵੀਹ ਤੋਂ ਵੱਧ ਨਿਸ਼ਾਨ ਨਜ਼ਰ ਆ ਰਹੇ ਨੇ।
ਅ, ਕਰੀ ਇੱਥੇ ਨੌ ਜਿਹੜੇ ਰੌਂਦ ਨੇ ਉਹ ਫਾਇਰ ਹੋਏ ਨੇ ਜੀ।
ਤੇ ਦੋ ਇਹ- ਇਹਨਾਂ ਦੀ ਫੈਮਿਲੀ ਜਿਹੜੀ ਬਾਹਰ ਵਿਦੇਸ਼ 'ਚ ਰਹਿੰਦੀ ਹੈ?
ਜੀ ਜੀ ਇਹ ਮਾਤਾ ਜੀ ਜਿਹੜੇ ਨੇ ਇਕੱਲੇ ਹੀ ਇੱਥੇ ਰਹਿੰਦੇ ਨੇ। ਮਾਤਾ ਜੀ ਦੀ ਫੇਰੀ ਬਾਕੀ ਫੈਮਿਲੀ ਆ, ਬੇਟਾ ਜਿਹੜਾ ਹੈ ਉਹ ਵੀ ਬਾਹਰ ਰਹਿੰਦਾ, ਉਹਦੇ ਅੱਗੇ ਬੱਚੇ ਜਿਹੜੇ ਨੇ, ਸਾਰੇ ਜਿਹੜੀ ਫੈਮਿਲੀ ਉਹ ਬਾਹਰ ਹੀ ਹੈਗੀ ਹੈ। ਮਾਤਾ ਜੀ ਇਕੱਲੇ ਇੱਥੇ ਰਹਿੰਦੇ।
ਤੇ ਪਰ ਕੋਈ ਪਰਸਨਲ ਰਾਈਵਲਰੀ ਹੈ ਜੀ ਇੱਧਰ?
ਅਜੇ ਤੱਕ ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਜੇਕਰ ਕੋਈ ਵੀ ਇਦਾਂ ਦੀ ਗੱਲ ਸਾਹਮਣੇ, ਜੋ ਵੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਵੀ ਗੱਲ ਸਾਹਮਣੇ ਆਏਗੀ ਤੁਹਾਨੂੰ ਦੱਸਿਆ।